ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਚਾਚੀ ਤੇ ਜੀਤਾ ਦੀਆਂ ਗੱਲਾਂ ਸੁਣ ਕੇ ਸੰਦੀਪ ਹੋਈ ਹੈਰਾਨ ਤੇ ਉਸਨੇ ਫਿਰ ਚਾਚੀ ਦੀ ਲਗਾਈ ਕਲਾਸ। ਆਪਾਂ ਇਸ ਬਾਰੇ ਗੱਲ ਕਰਾਂਗੇ, ਤੁਸੀਂ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਜੀਤਾ ਖੇਤਾਂ ਦੇ ਵਿੱਚ ਕੁਝ ਸਬਜ਼ੀਆਂ ਲੈ ਕੇ ਘਰ ਵਾਪਸ ਆ ਰਹੀ ਹੁੰਦੀ ਆ ਤਾਂ ਉਹ ਰਸਤੇ ਰਸਤੇ ਦੇ ਵਿੱਚ ਹੁੰਦੀ ਆ ਅਤੇ ਦੂਜੇ ਪਾਸੇ ਚਾਚੀ ਸੋਚਦੀ ਹੁੰਦੀ ਆ ਕਿ ਹੁਣ ਜੀਤਾ ਹੁਣੀ ਮੈਨੂੰ ਬੁਲਾਉਂਦੇ ਤਾਂ ਹੈ ਨਹੀਂ, ਮੈਂ ਇਹਨਾਂ ਦੇ ਵਿੱਚ ਕਿਵੇਂ ਵੜਾਂ, ਇਹਨਾਂ ਦੇ ਘਰੇ ਮੈਂ ਦੁਬਾਰਾ ਕਿਵੇਂ ਅੱਗ ਲਾਵਾਂ। ਉਹ ਸਾਰੀਆਂ ਚੀਜ਼ਾਂ ਸੋਚਦੀ ਹੁੰਦੀ ਆ। ਉਹ ਉਹਨੂੰ ਉਹ ਸੋਚਦੇ ਕਿ ਹੁਣ ਇਹਨਾਂ ਦੇ ਘਰੇ ਸ਼ਾਂਤੀ ਕਿਉਂ ਆ ਅਤੇ ਉਹਨਾਂ ਦੇ ਘਰੇ ਮੈਂ ਕਿਵੇਂ ਇਹਨਾਂ ਦੀ ਲੜਾਈ ਕਰਾਂ। ਅਤੇ ਚਾਚੀ ਤੁਹਾਨੂੰ ਪਤਾ ਹੀ ਆ ਕਿ ਬਹੁਤ ਤੇਜ਼ ਹੀ ਹੈਗੀ ਆ। ਉਸ ਤੋਂ ਬਾਅਦ ਜਦੋਂ ਜੀਤਾ ਸਬਜ਼ੀਆਂ ਲੈ ਕੇ ਆਉਂਦੀ ਹੁੰਦੀ ਆ ਤਾਂ ਚਾਚੀ ਉਸਨੂੰ ਰਸਤੇ ਦੇ ਵਿੱਚ ਰੋਕ ਲੈਂਦੀ ਆ ਅਤੇ ਚਾਚੀ ਜੀਤਾ ਨੂੰ ਪੁੱਛਦੀ ਹੈ ਕਿ ਤੁਸੀਂ ਮੈਨੂੰ ਬੁਲਾਉਂਦੇ ਕਿਉਂ ਨਹੀਂ, ਇਹੋ ਜਿਹਾ ਤੁਹਾਨੂੰ ਮੈਂ ਕੀ ਕਹਿ ਦਿੱਤਾ? ਜੀਤਾ ਕਹਿੰਦੀ ਤੁਹਾਨੂੰ ਸਭ ਪਤਾ ਹੀ ਤਾਂ ਹੈਗਾ, ਤੁਸੀਂ ਸਾਡੇ ਘਰੇ ਲੜਾਈਆਂ ਕਰਾਉਂਦੇ ਹੋ, ਸਾਡੇ ਘਰੇ ਅੱਗ ਲਗਾਉਂਦੇ ਹੋ, ਤੁਸੀਂ ਸੰਦੀਪ ਨੂੰ ਵੀ ਸਾਡੇ ਖਿਲਾਫ ਭੜਕਾਇਆ। ਅਤੇ ਚਾਚੀ ਕਹਿੰਦੀ ਮੈਂ ਇਹੋ ਜਿਹਾ ਕੁਛ ਨਹੀਂ ਕੀਤਾ। ਅਤੇ ਚਾਚੀ ਬਹੁਤ ਝੂਠ ਬੋਲਦੀ ਹੈ, ਕਹਿੰਦੀ ਮੈਂ ਇਹੋ ਜਿਹਾ ਕੁਛ ਕਿਉਂ ਕਰੂੰਗੀ, ਤੁਸੀਂ ਮੈਨੂੰ ਪਹਿਲਾਂ ਉਹ ਸੰਦੀਪ ਮੈਨੂੰ ਬਾਅਦ 'ਚ ਆ, ਸੰਦੀਪ ਨੇ ਤਾਂ ਵਿਆਹ ਹੋ ਕੇ ਆਪਣੇ ਘਰੇ ਚਲੇ ਜਾਣਾ, ਮਿਲਣਾ ਵਰਤਣਾ ਤਾਂ ਆਪਾਂ ਹੀ ਆ, ਅਤੇ ਤੁਸੀਂ ਤੂੰ ਐਵੇਂ ਸੰਦੀਪ ਦੀਆਂ ਗੱਲਾਂ ਦੇ ਵਿੱਚ ਕਿਵੇਂ ਆ ਗਈ? ਜੀਤਾ ਕਹਿੰਦੀ ਤੂੰ ਸੰਦੀਪ ਨੂੰ ਭੜਕਾ ਕੇ ਗਈ ਆ ਕਿ ਤੂੰ ਘਰੋਂ ਆਪਣਾ ਹਿੱਸਾ ਲੈ, ਜੋ ਤੂੰ ਪੈਸੇ ਦਿੱਤੇ ਹੋਏ ਆ ਤੂੰ ਪੈਸਿਆਂ ਦਾ ਹਿਸਾਬ ਲੈ। ਚਾਚੀ ਸ਼ਰੇਆਮ ਮੁੱਕਰ ਜਾਂਦੀ ਹੈ, ਕਹਿੰਦੀ ਮੈਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਕਹੀ, ਤੁਸੀਂ ਸੰਦੀਪ ਨੂੰ ਮੇਰੇ ਮੂੰਹ 'ਤੇ ਲੈ ਕੇ ਆਓ। ਉਹ ਤਾਂ ਸਮਾਂ ਕਿ ਮੈਂ ਉਸਨੂੰ ਸਮਝਾਉਂਦੀ ਹੁੰਦੀ ਹਾਂ ਕਿ ਤੂੰ ਜੀਤਾ ਨਾਲ ਬਣਾ ਕੇ ਰੱਖ, ਆਹ ਤੇਰੀ ਭਾਬੀ ਆ, ਮੈਂ ਇਹੋ ਜਿਹਾ ਉਹਨੂੰ ਕਿਉਂ ਭੜਕਾਊਂਗੀ, ਮੇਰੀ ਕਿਹੜਾ ਤੁਸੀਂ ਦੁਸ਼ਮਣ ਹੋ, ਮੇਰੇ ਵੀ ਤੁਸੀਂ ਆਪਣੇ ਹੀ ਹੋ। ਉਹ ਚਾਚੀ ਬਹੁਤ ਸੱਚੀਆਂ ਝੂਠੀਆਂ ਗੱਲਾਂ ਜੀਤਾ ਦੇ ਨਾਲ ਕਰਦੀ ਆ। ਅਤੇ ਜੀਤਾ ਕਹਿੰਦੀ ਮੈਨੂੰ ਨਹੀਂ ਕੁਛ ਪਤਾ, ਜੋ ਸੰਦੀਪ ਨੇ ਮੈਨੂੰ ਕਿਹਾ ਮੈਂ ਉਹੀ ਤੁਹਾਨੂੰ ਦੱਸ ਰਹੀ ਹਾਂ। ਚਾਚੀ ਕਹਿੰਦੀ ਸੰਦੀਪ ਤਾਂ ਹੈ ਹੀ ਝੂਠੀ ਆ, ਉਹ ਕਿਸੇ ਕੰਮ ਦੀ ਨਹੀਂ ਹੈਗੀ, ਉਹ ਤਾਂ ਬਹੁਤ ਤੇਜ਼ ਆ, ਤੁਸੀਂ ਪਤਾ ਨਹੀਂ ਉਹਨੂੰ ਕਿਵੇਂ ਬਰਦਾਸ਼ਤ ਕਰ ਰਹੇ ਹੋ। ਆਹ ਸਾਰੀਆਂ ਗੱਲਾਂ ਸੰਦੀਪ ਦੂਸਰੇ ਪਾਸੇ ਕੰਧ ਦੇ ਨਾਲ ਕੰਨ ਲਾ ਕੇ ਸੁਣ ਰਹੀ ਹੁੰਦੀ ਹੈ ਕਿ ਚਾਚੀ ਕਿੰਨਾ ਝੂਠ ਬੋਲਦੀ ਹੈ ਅਤੇ ਮੇਰੇ ਖਿਲਾਫ ਕਿੰਨੀਆਂ ਝੂਠੀਆਂ ਗੱਲਾਂ ਕਰ ਰਹੀ ਆ। ਅਤੇ ਉਹ ਹੈਰਾਨ ਵੀ ਹੁੰਦੀ ਹੈ ਕਿ ਚਾਚੀ ਦਾ ਆਹ ਆਹ ਰੂਪ ਵੀ ਹੈਗਾ ਜੋ ਸਾਡੇ ਘਰੇ ਲੜਾਈ ਪਵਾਉਂਦੀ ਆ। ਅਤੇ ਜੀਤਾ ਵੀ ਉਸਦੀਆਂ ਗੱਲਾਂ ਚੁੱਪਚਾਪ ਸੁਣ ਰਹੀ ਹੁੰਦੀ ਆ। ਉਸ ਤੋਂ ਬਾਅਦ ਸੰਦੀਪ ਅਚਾਨਕ ਚਾਚੀ ਉਹਨਾਂ ਦੇ ਅੱਗੇ ਆ ਜਾਂਦੀ ਹੈ ਅਤੇ ਚਾਚੀ ਦੇਖ ਕੇ ਹੈਰਾਨ ਹੋ ਜਾਂਦੀ ਆ। ਫਿਰ ਸੰਦੀਪ ਚਾਚੀ ਦੀ ਬਹੁਤ ਕਲਾਸ ਲਗਾਉਂਦੀ ਆ। ਸੰਦੀਪ ਕਹਿੰਦੀ ਆ ਚਾਚੀ ਤੁਸੀਂ ਤਾਂ ਬਹੁਤ ਝੂਠੇ ਹੋ, ਤੁਸੀਂ ਤਾਂ ਬਹੁਤ ਸ਼ਰੇਆਮ ਹੀ ਝੂਠ ਬੋਲ ਰਹੇ ਹੋ, ਤੁਸੀਂ ਤਾਂ ਮੈਨੂੰ ਆਹ ਸਭ ਕੁਛ ਕਹਿ ਕੇ ਗਏ ਸੀਗੇ ਕਿ ਤੂੰ ਆਪਣਾ ਹਿੱਸਾ ਲੈ ਅਤੇ ਪੈਸਿਆਂ ਦਾ ਹਿਸਾਬ ਲੈ, ਹੁਣ ਤੁਸੀਂ ਦੂਸਰੇ ਪਾਸੇ ਹੋ ਗਏ ਹੋ। ਅਤੇ ਜੀਤਾ ਵੀ ਕਹਿੰਦੀ ਆ ਕਿ ਚਾਚੀ ਤੁਸੀਂ ਹੁਣ ਮੂੰਹ 'ਤੇ ਆ ਸੰਦੀਪ, ਤੁਸੀਂ ਗੱਲ ਕਰੋ। ਅਤੇ ਚਾਚੀ ਨੂੰ ਕੋਈ ਵੀ ਗੱਲ ਨਹੀਂ ਆਉਂਦੀ। ਚਾਚੀ ਸੋਚਦੀ ਆ ਮੈਂ ਕਿਵੇਂ ਨਾ ਕਿਵੇਂ ਨਾ ਕੋਈ ਪਿੱਛਾ ਛੁਡਾ ਕੇ ਇੱਥੋਂ ਭੱਜਾਂ, ਅਤੇ ਚਾਚੀ ਉਵੇਂ ਹੀ ਕਰਦੇ ਉਹਨਾਂ ਤੋਂ ਪਿੱਛਾ ਛੁਡਾ ਕੇ ਉੱਥੋਂ ਭੱਜ ਜਾਂਦੀ ਆ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।